ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹਦਾਇਤਾਂ ਉੱਤੇ ਸੂਬਾ ਭਰ ਦੇ ਵਿੱਚ ਸ਼ੁਰੂ ਹੋਏ ਸਰਕਾਰ ਆਪਕੇ ਦੁਆਰ ਪ੍ਰੋਗਰਾਮ ਤਹਿਤ kapurthala ਸਬ ਡਿਵੀਜ਼ਨ ਦੇ ਪਿੰਡ ਆਲਮਗੀਰ ਦੇ ਗੁਰਦੁਆਰਾ ਘੰਟਾਘਰ ਸਾਹਿਬ ਵਿਖੇ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਐਸਡੀਐਮ ਡਾਕਟਰ ਇਰਵਿਨ ਕੌਰ ਅਤੇ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਗੁਰਪਾਲ ਸਿੰਘ ਇੰਡੀਅਨ ਵੱਲੋਂ ਲੋਕ ਸ਼ਿਕਾਇਤਾਂ ਦਾ ਮੌਕੇ ਤੇ ਨਿਪਟਾਰਾ ਕਰਨ ਦੇ ਨਾਲ-ਨਾਲ ਵੱਖ-ਵੱਖ ਵਿਭਾਗਾਂ ਨਾਲ ਸੰਬੰਧਿਤ ਨਾਗਰਿਕ ਸੇਵਾਵਾਂ ਵੀ ਪ੍ਰਦਾਨ ਕੀਤੀਆਂ ਗਈਆਂ। ਐਸਡੀਐਮ ਡਾਕਟਰ ਇਰਵਿਨ ਕੌਰ ਨੇ ਕੈਂਪ ਦੇ ਵਿੱਚ ਮੌਜੂਦ ਵੱਖ-ਵੱਖ ਵਿਭਾਗਾਂ ਦੇ ਹਾਜ਼ਰ ਅਧਿਕਾਰੀਆਂ ਨੂੰ ਕਿਹਾ ਕਿ ਪਿੰਡਾਂ ਦੇ ਵਿੱਚ ਲੋਕਾਂ ਦੇ ਮਸਲਿਆਂ ਨੂੰ ਨਿਯਮਾਂ ਅਨੁਸਾਰ ਸਮਾਂਬੱਧ ਢੰਗ ਦੇ ਨਾਲ ਹੱਲ ਕੀਤਾ ਜਾਵੇ। ਉਹਨੇ ਵੀ ਹਦਾਇਤ ਦਿੱਤੀ ਹੈ ਕਿ ਕੈਂਪ ਦੇ ਵਿੱਚ ਆਉਣ ਵਾਲੇ ਹਰੇਕ ਵਿਅਕਤੀ ਨੂੰ ਰਾਜ ਸਰਕਾਰ ਨਾਲ ਸੰਬੰਧਿਤ ਵਿਭਾਗ ਵੱਲੋਂ ਦਿੱਤੀਆਂ ਜਾਣ ਵਾਲੀਆਂ ਲੋਕ ਪੱਖੀ ਸਹੂਲਤਾਂ ਬਾਰੇ ਜਾਣੂ ਕਰਵਾਉਣਾ ਯਕੀਨੀ ਬਣਾਇਆ ਜਾਵੇ, ਤਾਂ ਜੋ ਕੋਈ ਵੀ ਲਾਭਪਾਤਰੀ ਕਿਸੇ ਵੀ ਸਹੂਲਤ ਤੋਂ ਵਾਂਝਾ ਨਾ ਰਹਿ ਸਕੇ।
ਅ, ਅੱਜ ਕਾਲਾ ਸੰਘਿਆ ਵਿਖੇ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਦੇ ਅਨੁਸਾਰ ਇਹ ਜਿਹੜਾ ਇਹ ਕੈਂਪ ਲਗਾਇਆ ਗਿਆ ਹੈਗਾ, ਜਿਹਦਾ ਨਾਮ ਹੈਗਾ ਆਪਕੀ ਦੁਆਰ ਆਪਕੇ ਆਪਕੀ ਸਰਕਾਰ ਆਪਕੇ ਦੁਆਰ। ਸੋ ਸਾਡੇ ਇੱਥੇ ਜਿੰਨੇ ਵੀ aam aadmi party ਦੇ ਬਲਾਕ ਪ੍ਰਧਾਨ ਸਰਦਾਰ ਸਤਨਾਮ ਸਿੰਘ ਜੀ ਹੋ ਗਏ, ਨਰਿੰਦਰ ਸਿੰਘ ਸੰਘਾ ਸਾਹਿਬ ਹੋ ਗਏ, ਇਹ ਬਿੱਲੂ ਚਾਚਾ ਜੀ ਹੋ ਗਏ ਔਰ ਸਰਵਨ ਸਿੰਘ ਜੀ ਹੋ ਗਏ, ਵਿਜੇ ਅਰੋੜਾ ਜੀ ਹੋ ਗਏ ਤੇ ਆਪਣੇ ਸੰਜੀਵ ਕੌਂਡਲ ਜੀ ਹੋ ਗਏ ਅਤੇ ਜਿੰਨੇ ਵੀ ਸਾਰੇ aam aadmi party ਦੇ ਇੱਥੇ ਬਲਾਕ ਪ੍ਰਧਾਨ, ਦਰਜਾ ਬਦਰਜਾ ਵਲੰਟੀਅਰ ਸਾਥੀ ਹਾਜ਼ਰ ਨੇ। ਇੱਥੇ ਜਿਹੜਾ ਇੱਕ ਕੈਂਪ ਹੈਗਾ ਹੈ ਲੋਕਾਂ ਦੀ ਭਲਾਈ ਦੇ ਵਾਸਤੇ, ਜਿਹਦੇ ਵਿੱਚ ਸਾਰੇ ਡਿਪਾਰਟਮੈਂਟ ਇਕੱਠੇ ਹੋ ਕੇ ਇੱਕ ਜਗ੍ਹਾ ਤੇ ਅੱਜ ਅਸੀਂ ਗੁਰਦੁਆਰਾ ਸਾਹਿਬ ਘੰਟਾ ਘਰ ਵਿਖੇ ਬੈਠੇ ਹੋਏ ਆ, ਜਿਹਦੇ ਵਿੱਚ ਸੇਵਾ ਕੇਂਦਰ ਦਾ ਜਿਹੜਾ ਕੰਮ ਚੱਲ ਰਿਹਾ ਇੱਥੇ ਤੇ ਅ, ਬਿਜਲੀ ਦੇ ਮਹਿਕਮੇ ਦੇ ਅਨੁਸਾਰ ਜਿੰਨੀਆਂ ਵੀ ਲੋਕਾਂ ਦੀਆਂ ਪ੍ਰੋਬਲਮ ਹੈਗੀਆਂ ਬਿਜਲੀ ਵਿਭਾਗ ਦੇ ਨਾਲ, ਉਹ ਇੱਥੇ ਆ ਕੇ ਆਪਣੀਆਂ ਸੌਰਟ ਆਊਟ ਕਰਾ ਰਹੇ ਨੇ। ਐਗਰੀਕਲਚਰ ਵਿਭਾਗ ਹੋ ਗਿਆ, ਫੂਡ ਸਪਲਾਈ ਹੋ ਗਿਆ, ਮੈਡੀਕਲ ਵਿਭਾਗ ਹੋ ਗਿਆ, ਇਹਦੇ ਨਾਲ ਨਾਲ ਪੇਂਡੂ ਤੇ ਅ, ਜ਼ਿਲ੍ਹਾ ਭ- ਭਲਾਈ ਅਫਸਰ ਹੋ ਗਿਆ ਤੇ ਪੇਂਡੂ ਤੇ ਵਿ- ਆਪਣਾ ਵਿਕਾਸ ਵਿਭਾਗ ਹੋ ਗਿਆ, ਡਿਸਟ੍ਰਿਕਟ ਮੰਡੀ ਆਫੀਸਰ ਹੋ ਗਿਆ ਤੇ ਔਰ ਵਾਟਰ ਸਪਲਾਈ ਹੋ ਗਿਆ ਅਤੇ ਇਸ ਤੋਂ ਇਲਾਵਾ ਹੋਰ ਵੀ ਵਿਭਾਗ ਦੇ ਅਫਸਰ ਸਾਹਿਬਾਨ ਇੱਥੇ ਬੈਠੇ ਹੋਏ ਨੇ, ਜਿਹਦੇ ਵਿੱਚ ਸਾਡੇ ਮਾਨਯੋਗ ਐਸਡੀਐਮ ਸਾਹਿਬ ਅੱਜ ਮੈਡਮ ਅ, ਮੇਜਰ ਇਰਵਿਨ ਕੌਰ ਜੀ ਬੈਠੇ ਹੋਏ ਨੇ ਇੱਥੇ ਤੇ ਆਪਣੀ ਦੇਖ ਰੇਖ ਹੇਠ ਸਾਰਾ ਕੰਮ ਕਰ ਰਹੇ ਨੇ। ਤੇ ਮੈਂ ਸਮਝਦਾ ਕਿ ਇੱਕ ਬਹੁਤ ਅੱਛਾ ਉਪਰਾਲਾ ਹੈਗਾ aam aadmi party ਦੀ ਸਰਕਾਰ ਦਾ ਅਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਹੁਕਮਾਂ ਅਨੁਸਾਰ ਇੱਥੇ ਜਿਹੜਾ ਅਹ, ਲੋਕ ਬੜੇ ਖੁਸ਼ ਹੋਣੇ, ਲੋਕਾਂ ਦੇ ਨਿੱਕੇ ਨਿੱਕੇ ਰੋਜ਼ਮਰਰਾ ਦੇ ਕੰਮ ਨੇ, ਜਿਹੜਾ ਕਿ ਉੱਥੇ ਜਾ ਕੇ ਡਿਸਟ੍ਰਿਕਟ ਆਫਿਸ ਦੇ ਵਿੱਚ ਜਾ ਕੇ ਇਹਨਾਂ ਨੂੰ ਜਦੋਂ ਗੇੜੇ ਮਾਰਨੇ ਪੈਂਦੇ ਸੀਗੇ ਤੇ ਉਹਦੇ ਵਿੱਚ ਕੁਝ ਅਫਸਰ ਸਾਹਿਬਾਨ ਅਹ, ਜਿਹੜੇ ਅਹ, ਕੰਮ ਨਹੀਂ ਕਰ ਪਾਉਂਦੇ ਸੀਗੇ, ਜਿੱਥੇ ਅੱਜ ਅਫਸਰ ਸਾਹਿਬਾਨ ਸਾਰੇ ਇੱਥੇ ਡਿਪਾਰਟਮੈਂਟ ਦੇ ਇੱਥੇ ਬੈਠੇ ਹੋਏ ਨੇ, ਜਿਹਦੇ ਵਿੱਚ ਅਹ, ਲੋਕ ਆਪਣਾ ਇੱਥੇ ਆ ਕੇ, ਸਾਡੀਆਂ ਮਾਈਆਂ ਭੈਣਾਂ ਵੀ ਬੈਠੀਆਂ ਹੋਈਆਂ, ਸਾਡੇ ਬਜ਼ੁਰਗ ਬੈਠੇ ਹੋਏ ਨੇ, ਜਿਨ੍ਹਾਂ ਦੇ ਲਈ ਰੋਜ਼ ਆਣਾ ਜਾਣਾ ਮੁਸ਼ਕਲ ਹੁੰਦਾ ਸੀ, ਅੱਜ ਉਹਨਾਂ ਦੇ ਘਰ ਦੇ ਵਿੱਚ ਬਹਿ ਕੇ ਕੈਂਪ ਲਗਾਇਆ ਗਿਆ ਹੈਗਾ। ਇੱਕ ਬਹੁਤ ਸੋਹਣਾ ਉਪਰਾਲਾ ਹੈਗਾ ਲੋਕਾਂ ਦੀ, ਆਵਾਮ ਦੀ, ਜਨਤਾ ਦੀ ਸੇਵਾ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਅੱਜ ਅ, ਸਰਕਾਰ ਦਾ ਜਿਹੜਾ ਉਪਰਾਲਾ ਹੈ ਸਰਕਾਰ ਆਪਕੇ ਦੁਆਰ ਦੇ ਤਹਿਤ ਅਸੀਂ ਆਲਮਗੀਰ ਪਿੰਡ ਜਿਹੜਾ ਹੈ, ਉੱਥੇ ਗੁਰਦੁਆਰਾ ਘੰਟਾ ਘਰ ਵਿੱਚ ਦਸ ਪਿੰਡਾਂ ਦਾ ਇੱਕ ਕਲਸਟਰ ਬਣਾ ਕੇ ਅਸੀਂ ਅੱਜ ਕੈਂਪ ਲਗਾਇਆ ਹੋਇਆ ਹੈ, ਜਿੱਥੇ ਅਸੀਂ ਸਾਰੇ ਪਿੰਡਾਂ ਜਿਹੜੇ ਨੇੜੇ ਦੇ ਪਿੰਡ ਨੇ, ਆਲਮਗੀਰ ਪਿੰਡ ਦੇ ਨੇੜੇ ਦੇ ਪਿੰਡ ਦੇ ਸਾਰੇ ਪਿੰਡਾਂ ਦੇ ਵਿੱਚ ਜੇ ਲੋਕਾਂ ਨੂੰ ਕੋਈ ਵੀ ਸ਼ਿਕਾਇਤ ਹੈ, ਕੋਈ ਗ੍ਰੀਵਾਂਸ ਹੈ, ਕੋਈ ਉਹਨਾਂ ਨੂੰ ਸਹੂਲਤ ਚਾਹੀਦੀ ਹੈ, ਉਹਦੇ ਵਾਸਤੇ ਸਾਰੇ ਹੀ ਪਿੰਡ ਡਿਪਾਰਟਮੈਂਟਸ ਜਿਹੜੇ ਨੇ ਅੱਜ ਇੱਥੇ ਹਾਜ਼ਰ ਨੇ। ਉਹਦੇ ਵਿੱਚ ਸੇਵਾ ਕੇਂਦਰ ਦੇ ਥਰੂ ਐਪਲੀਕੇਸ਼ਨ ਲਿੱਤੀਆਂ ਜਾ ਰਹੀਆਂ ਨੇ। ਕੋਈ ਅਗਰ ਆਯੁਸ਼ਮਾਨ ਕਾਰਡ ਬਣਾਉਣਾ ਚਾਹ ਰਿਹਾ, ਉਹਦੀ ਵੀ ਐਪਲੀਕੇਸ਼ਨ ਲਿੱਤੀ ਜਾ ਰਹੀ ਹੈ। ਉਸੇ ਤਰ੍ਹਾਂ ਹਰ ਵਿਭਾਗ ਆਪਣੀ ਜਿਹੜੀ ਐਪਲੀਕੇਸ਼ਨ ਹੈ ਉਹ ਲੈ ਰਿਹਾ ਹੈ ਤਾਂ ਉਹਦੇ ਉੱਤੇ ਕੰਮ ਜਿਹੜਾ ਸੁਚਾਰੂ ਰੂਪ ਨਾਲ ਚੱਲ ਰਿਹਾ ਹੈ। ਅਸੀਂ ਫਿਰ ਅ, ਲੋਕਾਂ ਨੂੰ ਰਿਕੁਐਸਟ ਕਰਾਂਗੇ, ਜਿੱਥੇ ਕੈਂਪ ਲੱਗਦੇ ਨੇ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆ ਕੇ ਉਹਨਾਂ ਕੈਂਪਾਂ ਦਾ ਅ, ਜਿਹੜਾ ਤੁਸੀਂ ਬੈਨੀਫਿਟ ਲਓ ਤੇ ਇਹਨਾਂ ਕੈਂਪਸ ਦੇ ਵਿੱਚ ਜਿਹੜੀਆਂ ਸੇਵਾਵਾਂ ਸੁਵਿਧਾਵਾਂ ਸਰਕਾਰ ਵੱਲੋਂ ਅਸੀਂ ਤੁਹਾਡੇ ਘਰ ਆ ਕੇ ਦੇ ਰਹੇ ਹਾਂ, ਉਹਦਾ ਫਾਇਦਾ ਉਠਾਓ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ kapurthala ਦੇ ਵਿੱਚ ਹੋਰ ਵੀ ਪਿੰਡਾਂ ਦੇ ਵਿੱਚ ਐਸੇ ਕੈਂਪ ਕਰਨ ਜਾ ਰਹੇ ਹਾਂ, ਜਿਹਦਾ ਅਸੀਂ ਪਬਲਿਸਿਟੀ ਜਿਹੜੀ ਹੈ ਉਹ ਨਿਊਜ਼ਪੇਪਰ ਦੇ ਰਾਹੀਂ, ਮੁਨਾਦੀ ਦੇ ਥਰੂ, ਗੁਰਦੁਆਰਿਆਂ ਵਿੱਚ ਅਨਾਉਂਸਮੈਂਟ ਕਰਕੇ ਕਰ ਦੇਵਾਂਗੇ। ਤੇ ਜਿਨ੍ਹਾਂ ਜਿਨ੍ਹਾਂ ਨੂੰ ਉਹ ਸੇਵਾਵਾਂ ਚਾਹੀਦੀਆਂ ਨੇ, ਅਸੀਂ ਤੁਹਾਡੇ ਦੁਆਰ ਤੇ ਆ ਕੇ ਤੁਹਾਡੇ ਜਿਹੜੀਆਂ ਹੈ ਸੇਵਾਵਾਂ ਤੁਹਾਨੂੰ ਪ੍ਰਦਾਨ ਕਰਾਂਗੇ। Thank you.